ਉਹਨਾਂ ਇੰਨੀ ਕੁਰਬਾਨੀ ਕੀਤੀ ਬੱਚਿਆਂ ਨੇ, 7 ਸਾਲ ਦੇ, 9 ਸਾਲ ਦੇ ਨੇ, ਆਪਾਂ ਤਿੰਨ ਦਿਨ ਨਹੀਂ ਥੱਲੇ ਪੈ ਸਕਦੇ, ਦੱਸੋ ਉਹਨਾਂ ਵਿੱਚ।
ਆਪਣੇ ਨਿੱਕੇ ਨਿੱਕੇ ਬੱਚੇ ਨੇ, ਆਪਾਂ ਕਹਿੰਦੇ ਇਹਨਾਂ ਨੂੰ ਤੱਤੀ ਵਾ ਨਾ ਲੱਗੇ, ਨਾ ਇਹਨਾਂ ਨੂੰ ਕਿਸੇ ਪਾਸੇ ਠੰਡ ਲੱਗੇ, ਕਿ ਉਹਨਾਂ ਨੇ ਕਿੰਨੇ ਤਸੀਹੇ ਝੱਗੇ, ਕਿੰਨੀਆਂ ਮਤਲਬ ਮੁਸ਼ਕਲਾਂ ਝੱਗੀਆਂ ਆਪਣੇ ਵਾਸਤੇ।
ਬੱਚਿਆਂ ਨੇ ਕਹਿੰਦੇ ਹੁੰਦੇ ਸੀ, ਨਹੀਂ ਇੰਨੀ ਕੁਰਬਾਨੀ ਕੀਤੀ ਹੈ ਸਾਹਿਬਜ਼ਾਦਿਆਂ ਨੇ, ਆਪਾਂ ਤਿੰਨ ਦਿਨ ਥੱਲੇ ਨਹੀਂ ਪੈ ਸਕਦੇ ਉਹਨਾਂ ਦੇ।
ਬੱਚਿਆਂ ਨੇ ਤੁਹਾਡਿਆਂ ਨੇ ਕਿਹਾ, ਫਿਰ ਬੱਚਿਆਂ ਨਾਲ ਪੈਣ ਲੱਗੇ, ਫਿਰ ਬੱਚੇ ਬਾਹਰ ਨੇ?
ਬੱਚੇ ਬਾਹਰ ਨੇ, ਉਹਨਾਂ ਕਿਹਾ ਵੀ ਤਿੰਨ ਦਿਨ ਥੱਲੇ ਪਿਆ ਕਰ, ਚਲੋ ਠੀਕ।
ਪੱਕਾ ਯਾਨੀ ਕਿ ਬੱਚਿਆਂ ਨੇ ਹੀ ਕਿਹਾ ਵੀ ਪਾਪਾ ਥੱਲੇ ਪੈਣਾ ਤੁਸੀਂ ਨੇ, ਹੈ ਮਾਤਾ ਜੀ?
ਹਾਂਜੀ ਹਾਂਜੀ।
7 ਸਾਲ ਤੇ 9 ਸਾਲ ਦੇ ਅਸੀਂ ਕਹਿਣ ਹੁੰਦੇ ਹਾਂ, ਆਪਾਂ ਗੋਦੀ 'ਚ ਚੱਕੀ ਫਿਰਦੇ ਹਾਂ। ਜਿੰਨਾ ਅੱਜ ਇਹ ਸਿੱਖ ਧਰਮ ਬਣ ਗਿਆ, ਨਹੀਂ ਤੇ ਸਾਰਿਆਂ ਨੇ ਆਪਾਂ ਟੋਪੀਆਂ ਵਾਲੇ ਹੋਣਾ ਸੀ। ਉੱਤੇ ਠੰਡ ਹੀ ਕੋਈ ਨਹੀਂ, ਐਡੀ ਕਹਿਰ ਦੀ ਠੰਡ ਸੀ ਜਦੋਂ ਸਾਹਿਬਜ਼ਾਦੇ ਸ਼ਹੀਦ ਹੋਏ ਨੇ। ਤੇ ਹੁਣ ਤਾਂ ਕੋਈ ਨਹੀਂ, ਹੁਣ ਤਾਂ ਐਡੇ ਐਡੀਆਂ ਰਜਾਈਆਂ ਗਦੇਲੇ ਨੇ ਹੇਠਾਂ ਸਿੱਟ ਲਈਦੇ ਨੇ। ਪੂਰਾ ਪਰਿਵਾਰ ਵਾਰਤਾ ਇੱਕ ਸਿੱਖੀ ਪਿੱਛੇ। ਹੁਣ ਪਹਿਲਾਂ ਚਮਕੌਰ ਸਾਹਿਬ, ਫਿਰ ਮਾਛੀਵਾੜੇ, ਹੁਣ ਸਾਡੇ ਤੇ ਫਤਿਹ ਹੋਈ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ।
ਅਸੀਂ ਤਾਂ ਬਹੁਤ ਕਰਮਾਂ ਵਾਲੇ, ਸ਼ੁਕਰ ਕਰਦੇ ਹਾਂ ਗੁਰੂ ਗੋਬਿੰਦ ਸਿੰਘ ਜੀ ਦਾ, ਸਾਹਿਬਜ਼ਾਦਿਆਂ ਦਾ ਜੀ, ਜਿਨ੍ਹਾਂ ਸਾਨੂੰ ਇੱਥੇ ਜਨਮ ਦਿੱਤਾ ਹੈ ਪਵਿੱਤਰ ਧਰਤੀ ਤੇ। ਕੋਈ ਲੋਕਾਂ ਦੇ ਇੰਨੇ ਨੁਕਸਾਨ ਹੁੰਦੇ ਨੇ, ਅਸੀਂ ਤੇ ਕਦੀ ਮਾਲਕ ਨੇ ਵਿਖਾਇਆ ਵੀ ਨਹੀਂ। ਖੁਰੇ ਇਹਨਾਂ ਦੀ ਇੰਨੀ ਸ਼ਕਤੀਸ਼ਾਲੀ ਹੈ। ਪੁਰਾਣੀ ਇਮਾਰਤ ਵਿੱਚ YouTube ਤੇ ਵੇਖੀ ਹੈ ਜੀ, ਦੇਖ ਕੇ ਲੂੰ ਕੰਡੇ ਖੜੇ ਹੁੰਦੇ ਨੇ। ਮਾਤਾ ਗੁਜਰ ਜੀ ਉਹਨਾਂ ਨੂੰ ਲੈ ਕੇ ਉਹ ਵਿਚਾਰੇ ਪਏ ਨੇ ਉੱਤੇ, ਕੋਈ ਰਜਾਈ ਨਹੀਂ, ਕੁਛ ਨਹੀਂ। ਵੇਖੋ ਠੰਡੇ ਬੁਰਜ 'ਚ, ਉਹਦਾ ਨਾਂ ਠੰਡਾ ਬੁਰਜ ਸੀ।
ਆਪਣੇ ਨਾਲ ਬੱਚੇ ਬੈਠੇ ਨੇ, ਵਧੀਆ ਕੱਪੜੇ ਪਵਾਏ ਹੋਏ ਨੇ ਆਪਾਂ ਨੇ, ਆਪਾਂ ਨੂੰ ਐਂ ਹੁੰਦਾ ਵੀ ਬੱਚੇ ਨੂੰ ਠੰਡ ਨਾ ਲੱਗ ਜਾਵੇ। ਤਾਂ ਉਸ ਸਮੇਂ ਸਾਹਿਬਜ਼ਾਦਿਆਂ ਨੂੰ ਨਾ ਤਾਂ ਕੱਪੜਾ ਦਿੱਤਾ ਗਿਆ, ਨਾ ਕੋਈ ਖਾਣ ਪੀਣ ਨੂੰ ਦਿੱਤਾ ਗਿਆ, ਨਾ ਕੱਪੜੇ ਪਹਿਨਣ ਨੂੰ ਦਿੱਤੇ ਗਏ, ਉੱਥੇ ਤਾਂ ਤਸੀਹੇ ਦਿੱਤੇ ਗਏ ਉਹਨਾਂ ਨੂੰ।
ਧਰਤੀ 'ਤੇ ਅਸੀਂ ਜਨਮ ਲੈ ਲਿਆ, ਅਸੀਂ ਬਹੁਤ ਭਾਗਾਂ ਵਾਲੇ ਹਾਂ ਵੀ ਜਿਹਨੇ ਫਤਿਹਗੜ੍ਹ ਸਾਹਿਬ ਧਰਤੀ 'ਤੇ ਜਨਮ ਲਿਆ।
ਸ਼ੇਰ ਰਖਵਾਲੀ ਬੈਠੇ ਰਹੇ ਨੇ ਉਹਨਾਂ ਦੇ। ਲੋਕੀ ਸ਼ੇਰ ਤੋਂ ਡਰਦੇ ਨੇ, ਸ਼ੇਰ ਉਹਨਾਂ ਦੀ ਰਾਖੀ ਲਈ ਬੈਠੇ। ਕੋਨੇ ਮਹਾਰਾਜ ਦੇ ਕਿਹੜੇ ਕਰਿਸ਼ਮਾ ਚ ਹਨ ਉਹ? ਗੁਰੂ ਤੇਗ ਬਹਾਦਰ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ, ਬੱਚੇ ਵਿੱਚੇ ਵੇਖੋ ਜੀ, ਪੂਰਾ ਪਰਿਵਾਰ ਉਹਨਾਂ ਸਿੱਖੀ ਪਿੱਛੇ ਲਾਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਜੀ ਦੇ ਸ਼ਹਾਦਤ ਦੇ ਦਿਨ ਚੱਲ ਰਹੇ ਨੇ। ਸ਼ਹੀਦੀ ਪੰਦਰਵਾੜਾ ਚੱਲ ਰਿਹਾ, ਜਦੋਂ ਗੁਰੂ ਸਾਹਿਬ ਦਾ ਚਾਰੇ ਸਾਹਿਬਜ਼ਾਦੇ ਗੁਰੂ ਸਾਹਿਬ ਦੇ ਸ਼ਹੀਦ ਹੋ ਜਾਂਦੇ ਨੇ, ਮਾਤਾ ਗੁਜਰ ਕੌਰ ਜੀ ਸ਼ਹੀਦ ਹੋ ਜਾਂਦੇ ਨੇ। ਗੁਰੂ ਸਾਹਿਬ ਨੂੰ ਸ਼੍ਰੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣਾ ਪੈਂਦਾ, ਗੁਰੂ ਕੇ ਮਹਿਲ ਤੇ ਗੁਰੂ ਕੇ ਸਿੰਘ ਭਾਈ ਮਨੀ ਸਿੰਘ ਜੀ ਗੁਰੂ ਸਾਹਿਬ ਤੋਂ ਵਿਛੜ ਜਾਂਦੇ ਨੇ। ਤਾਂ ਇਹਨਾਂ ਦਿਨਾਂ ਦੇ ਵਿੱਚ ਕੁਝ ਸੰਗਤਾਂ ਇਹੋ ਜਿਹੀਆਂ ਨੇ SriFatehgarhSahib ਇਲਾਕੇ ਦੇ ਵਿੱਚ, ਜਿਨ੍ਹਾਂ ਦਾ ਰਵਾਇਤ ਚੱਲੀ ਆਉਂਦੀ ਹੈ ਕਿ ਉਹ ਬੈੱਡਾਂ 'ਤੇ ਨਹੀਂ ਪੈਂਦੇ, ਉਹ ਕੋਈ ਖੁਸ਼ੀ ਦੇ ਦਿਨ ਨਹੀਂ ਮਨਾਉਂਦੇ, ਜਿਵੇਂ ਵਿਆਹ ਕਰਨਾ ਹੋ ਗਿਆ, ਵਿਆਹ ਨਹੀਂ ਕਰਦੇ ਇਹਨਾਂ ਦਿਨਾਂ ਦੇ ਵਿੱਚ। ਤਾਂ ਅਜਿਹੇ ਪਰਿਵਾਰਾਂ ਨਾਲ ਤੁਹਾਨੂੰ ਮਿਲਾਉਣ ਲੈ ਕੇ ਆਏ ਹਾਂ, ਅਜਿਹੇ ਪਰਿਵਾਰ ਦਿਖਾਉਣ ਲੈ ਕੇ ਆਏ ਹਾਂ ਜਿਨ੍ਹਾਂ ਦੇ ਵਿੱਚ ਸਿੱਖੀ ਦੇ ਪ੍ਰਤੀ ਇੰਨੀ ਸ਼ਰਧਾ ਹੈ ਕਿ ਉਹ ਇਹਨਾਂ ਪੋਹ ਦੀਆਂ ਰਾਤਾਂ ਦੇ ਵਿੱਚ, ਠੰਡੀਆਂ ਰਾਤਾਂ ਦੇ ਵਿੱਚ, ਕਿਉਂਕਿ ਸ਼ਹਾਦਤ ਹੋਈ ਸੀ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਜੀ ਦੀ, ਵੱਡੇ ਸਾਹਿਬਜ਼ਾਦਿਆਂ ਦੀ। ਤਾਂ ਇਸ ਤਰੀਕੇ ਦੇ ਨਾਲ ਤੁਸੀਂ ਦੇਖ ਸਕਦੇ ਹੋ ਇਹ ਪਰਿਵਾਰ ਨੇ ਜਿਹੜੇ ਪੋਹ ਦੀਆਂ ਰਾਤਾਂ ਦੇ ਵਿੱਚ, ਪੋਹ ਦੇ ਮਹੀਨੇ ਦੇ ਵਿੱਚ ਜਾਂ ਸ਼ਹੀਦੀ ਜੋੜ ਮੇਲਾ ਜਿੰਨੇ ਸਮੇਂ ਹੁੰਦਾ ਉਨਾ ਸਮਾਂ ਬੈੱਡਾਂ 'ਤੇ ਨਹੀਂ ਪੈਂਦੇ। ਬੈੱਡ ਤੁਸੀਂ ਉੱਧਰ ਦੇਖ ਸਕਦੇ ਹੋ, ਬੈੱਡ ਉੱਧਰ ਪਏ ਨੇ ਲੱਗੇ ਹੋਏ, ਤਾਂ ਇੱਧਰ ਗੱਦੇ ਵਿਛਾਏ ਹੋਏ ਨੇ। ਤਾਂ ਗੱਲਬਾਤ ਕਰਾਂਗੇ ਸ਼ਰਧਾ ਸੰਗਤ ਦੇ ਵਿੱਚ ਜਿਹੜੀ ਹੈਗੀ ਆ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੀ ਸ਼ਹੀਦੀ ਨੂੰ ਲੈ ਕੇ। ਤਾਂ ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਪਹਿਲਾਂ ਵਾਹਿਗੁਰੂ ਜੀ ਕੀ ਫਤਿਹ ਜੀ। ਤਾਂ ਦਿਮਾਗ ਦੇ ਵਿੱਚ ਕਿਵੇਂ ਆਇਆ ਇਹ ਪੋਹ ਦੇ ਮਹੀਨੇ ਦੇ ਵਿੱਚ ਜਿਹੜਾ ਤੁਸੀਂ ਬੈੱਡ 'ਤੇ ਨਹੀਂ ਪੈਂਦੇ, ਨੀਚੇ ਪੈ ਜਾਂਦੇ ਹੋ ਭੁੰਜੇ, ਸ਼ੁਰੂਆਤ ਕਿਵੇਂ ਹੋਈ ਤੁਹਾਡੀ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਸਾਡੇ ਮਨ ਵਿੱਚ ਆਇਆ ਕਿ ਕਿਉਂਕਿ ਕਿਉਂ ਨਾ ਇੰਨੀ ਵਾਰ ਬੱਚਿਆਂ ਨੇ ਸ਼ਹੀਦੀ ਪਾਈ ਹੋਈ ਹੈ ਕਿ ਆਪਾਂ ਨੀਚੇ 3 ਦਿਨ ਪਈਏ ਤਾਂ ਵਧੀਆ ਗੱਲ।
ਤਾਂ ਤੁਹਾਡੇ ਨਾਲ ਗੱਲਬਾਤ ਕਰਾਂਗੇ। ਸ਼ੁਰੂ ਕਦੋਂ ਕਰਦੇ ਹੋ ਤੁਸੀਂ ਇਹ ਥੱਲੇ ਪੈਣਾ? ਪਹਿਲਾਂ ਬਜ਼ੁਰਗ ਪੈਂਦੇ ਹੁੰਦੇ ਸੀ ਜਾਂ ਆਪ ਹੀ ਸ਼ੁਰੂ ਕੀਤਾ?
ਆਪ ਹੀ ਸ਼ੁਰੂ ਕੀਤਾ ਜੀ।
ਆਪ ਹੀ ਸ਼ੁਰੂ।
ਹਾਂਜੀ, ਬੱਚਿਆਂ ਨੇ ਕਹਿੰਦੇ ਹੁੰਦੇ ਸੀ ਨਹੀਂ ਇੰਨੀ ਕੁਰਬਾਨੀ ਕੀਤੀ ਹੈ ਸਾਹਿਬਜ਼ਾਦਿਆਂ ਨੇ, ਆਪਾਂ 3 ਦਿਨ ਥੱਲੇ ਨਹੀਂ ਪੈ ਸਕਦੇ ਉਹਨਾਂ ਦਾ।
ਤਾਂ ਮੈਨੂੰ ਲੱਗਦਾ ਇੱਕ ਪਹਿਲਾਂ ਵੀ ਸਟੋਰੀ ਕਰਕੇ ਆਏ ਹਾਂ ਅਸੀਂ, ਉਹ ਵੀ ਕਹਿੰਦੇ ਸਾਡੇ ਐਡਾ ਕੁ ਬੱਚਾ ਸੀ ਉਹਨਾਂ ਦਾ, ਕਹਿੰਦੇ ਸਾਡੇ ਬੱਚੇ ਨੇ ਕਿਹਾ ਵੀ ਥੱਲੇ ਪਿਆ ਕਰੋ, ਵੀ ਸਾਹਿਬਜ਼ਾਦਿਆਂ ਨੇ ਸ਼ਹੀਦੀਆਂ ਦੇਤੀਆਂ ਤਾਂ ਸਾਨੂੰ ਥੱਲੇ ਪੈਣਾ ਚਾਹੀਦਾ ਇਹਨਾਂ ਦਿਨਾਂ 'ਚ। ਮੰਨ ਲਓ ਨੌਜਵਾਨ ਨੇ ਜਿਹੜੇ, ਬੱਚੇ ਨੇ ਜਿਹੜੇ, ਉਹਨਾਂ 'ਚ ਸਿੱਖੀ ਦੀ ਚਿਣਗ ਹੈ, ਜਿਹੜੇ ਕਹਿੰਦੇ ਨੇ ਵੀ ਸਿੱਖੀ ਦੀ ਚਿਣਗ ਹੁਣ ਮੁੱਕ ਚੱਲੀ ਪੰਜਾਬ ਦੇ ਵਿੱਚੋਂ?
ਨਹੀਂ ਹੈ ਜੀ ਵਿੱਚ ਇੱਥੇ ਇਹ ਵਿੱਚ ਆਪੋ ਆਪਣੇ ਖਿਆਲ ਹੁੰਦੇ ਨੇ ਜੀ, ਬਾਕੀ ਇਹ ਬੱਚਿਆਂ ਦੇ ਬਹੁਤ ਮਨ ਭਾਵਨਾ ਹੈ। ਹਾਂਜੀ, ਇਹ ਜ਼ਰੂਰੀ ਹੈ। ਆਪਾਂ ਉਹਨਾਂ ਇੰਨੀ ਕੁਰਬਾਨੀ ਕੀਤੀ ਬੱਚਿਆਂ ਨੇ, 7 ਸਾਲ ਦੇ 9 ਸਾਲ ਦੇ ਨੇ, ਆਪਾਂ 3 ਦਿਨ ਨਹੀਂ ਥੱਲੇ ਪੈ ਸਕਦੇ, ਦੱਸੋ ਉਹਨਾਂ ਵਿੱਚ।
ਮਤਲਬ ਬੱਚਿਆਂ ਨੇ ਤੁਹਾਡਿਆਂ ਨੇ ਕਿਹਾ ਫਿਰ?
ਹਾਂਜੀ ਹਾਂਜੀ।
ਬੱਚਿਆਂ ਨਾਲ ਪੈਣ ਲੱਗੇ, ਫਿਰ ਬੱਚੇ ਬਾਹਰ ਨੇ ਹੁਣ?
ਬੱਚੇ ਬਾਹਰ ਨੇ ਜੀ। ਹਾਂ, ਉਹਨਾਂ ਕਿਹਾ ਵੀ ਤਿੰਨ ਦਿਨ ਥੱਲੇ ਪਿਆ ਕਰ ਜ਼ਰੂਰ।
ਅੱਛਾ, ਪੱਕਾ ਯਾਨੀ ਕਿ ਬੱਚਿਆਂ ਨੇ ਹੀ ਕਿਹਾ ਵੀ ਪਾਪਾ ਥੱਲੇ ਪੈਣਾ ਤੁਸੀਂ ਨੇ, ਹੈ ਮਾਤਾ ਜੀ?
ਠੀਕ।
ਹਾਂਜੀ ਹਾਂਜੀ। ਪਹਿਲਾਂ ਆਪਾਂ ਵੀ ਗੁਰਦੁਆਰਾ ਸਾਹਿਬ ਜਾਂਦੇ ਸੀ, ਪਹਿਲਾਂ ਆਪਾਂ ਵੀ ਇਸ ਲਾਈਨ 'ਤੇ ਸੀਗੇ, ਤਾਂ ਹੀ ਫਿਰ ਬੱਚੇ ਵੀ ਉਸੇ ਲਾਈਨ 'ਤੇ ਲੱਗੇ ਨੇ। ਹਾਂਜੀ।
ਮਤਲਬ ਜਿਹੜੇ ਲੋਕ ਕਹਿੰਦੇ ਨੇ ਪੰਜਾਬ ਦੇ ਵਿੱਚ ਬੱਚਿਆਂ 'ਚ ਸਿੱਖੀ ਨਹੀਂ ਰਹੀ, ਤਾਂ ਸ਼ਾਇਦ ਉਹ ਗਲਤ ਕਹਿ ਰਹੇ ਨੇ। ਪੰਜਾਬ ਦੇ ਬੱਚੇ ਨੇ ਜਿਹੜੇ ਉਹ ਹਲੇ ਵੀ ਸਿੱਖੀ ਵੱਲ ਉਸੇ ਤਰ੍ਹਾਂ ਨੇ ਜਿਵੇਂ ਪਹਿਲਾਂ ਹੁੰਦੇ ਸੀ।
ਹਾਂਜੀ, ਉਸੇ ਤਰ੍ਹਾਂ ਹੀ ਨੇ।
ਤਾਂ ਬੱਚੇ ਤੁਹਾਡੇ ਨਾਲ ਨੇ, ਤੁਹਾਡੇ ਨਾਲ ਗੱਲ ਤੁਸੀਂ ਵੀ ਇਸੇ ਤਰ੍ਹਾਂ ਕਰਦੇ ਹੋ ਜੀ?
ਹਾਂਜੀ ਹਾਂਜੀ, ਇਸ ਤਰ੍ਹਾਂ ਕਰਦੇ ਆ ਜੀ। ਉਦੋਂ ਹੁਣ ਤਾਂ ਠੰਡ ਹੀ ਕੋਈ ਨਹੀਂ, ਐਡੀ ਕਹਿਰ ਦੀ ਠੰਡ ਸੀ ਜਦੋਂ ਸਾਹਿਬਜ਼ਾਦੇ ਸ਼ਹੀਦ ਹੋਏ ਨੇ, ਤੇ ਹੁਣ ਤਾਂ ਕੋਈ ਨਹੀਂ, ਹੁਣ ਤਾਂ ਐਡੇ ਐਡੀਆਂ ਰਜਾਈਆਂ ਗਦੇਲੇ ਨੇ ਹੇਠਾਂ ਸਿੱਟ ਲਈਦੇ ਨੇ। ਤੇ ਉਹਨਾਂ ਨੂੰ ਯਾਦ ਕਰਕੇ ਵੇਖੋ ਜੀ, ਉਹਨਾਂ ਪੂਰਾ ਪਰਿਵਾਰ ਵਾਰਤਾ ਇੱਕ ਸਿੱਖੀ ਪਿੱਛੇ। ਹੁਣ ਪਹਿਲਾਂ ਚਮਕੌਰ ਸਾਹਿਬ, ਫਿਰ ਮਾਛੀਵਾੜੇ, ਹੁਣ ਸਾਡੇ ਤੇ ਫਤਿਹ ਹੋਈ। ਬਾਬਾ ਹੁਣ ਗੁਰੂ ਗੋਬਿੰਦ ਸਿੰਘ ਦੀ ਬਾਣੀ 'ਚ ਭਾਈ ਪਿੰਦਰਪਾਲ ਸਿੰਘ ਜੀ ਦੱਸਦੇ ਨੇ ਵੀ ਜਦੋਂ ਇੱਥੇ ਫਤਿਹ ਸਿੰਘ ਦਾ ਉਹਨਾਂ ਨੂੰ ਪਤਾ ਲੱਗਿਆ ਵੀ ਸ਼ਹੀਦੀ ਕਰ ਦਿੱਤਾ ਹੈ, ਤੇ ਉਹ ਕਹਿੰਦੇ ਨੇ ਵੀ ਫਤਿਹ, ਇਹ ਫਤਿਹ ਆਪਣੇ ਗੜ੍ਹ ਦਾ ਬੱਚੇ ਦਾ ਜਿਹੜਾ ਨਾਂ ਸੀ ਸਾਹਿਬਜ਼ਾਦਿਆਂ ਦਾ, ਉਹ ਇਹ ਫਤਿਹ ਅੱਜ ਮੇਰੀ ਫਤਿਹ ਹੋ ਗਈ ਹੈ, ਤੇ ਇਹ ਆਪਣੀ ਜਗ੍ਹਾ ਦਾ ਨਾਂ ਫਤਿਹਗੜ੍ਹ ਸਾਹਿਬ ਹੋਏਗਾ, ਰੱਖਿਆ ਜਾਏਗਾ। ਤੇ ਵਾਕਿਆ ਵੇਖੋ ਜੀ, ਦੁਨੀਆ ਇੰਨੀ ਇੰਨੀ ਦੂਰੋਂ ਆਉਂਦੀ, ਅਸੀਂ ਤਾਂ ਨੇੜੇ ਆ, ਤੇ ਅਸੀਂ ਤਾਂ ਤਾਂ ਹੀ ਪਹਿਲਾਂ ਮੱਥਾ ਟੇਕ ਆਏ ਹਾਂ ਤੇ ਬਾਅਦ ਚ ਫੇਰ ਜਾਵਾਂਗੇ ਜੀ।
ਆਪਾਂ ਤਾਂ ਮੰਨ ਲਓ ਭਾਗਾਂ ਵਾਲੇ ਆ, ਇੰਨੀ ਦੂਰੋਂ ਦੂਰੋਂ ਸੰਗਤ ਆਉਂਦੀ ਹੈ ਹਨਾ
ਜੀ। ਅਸੀਂ ਤਾਂ ਬਹੁਤ ਕਰਮਾਂ ਵਾਲੇ, ਸ਼ੁਕਰ ਕਰਦੇ ਹਾਂ ਗੁਰੂ ਗੋਬਿੰਦ ਸਿੰਘ ਜੀ ਦਾ, ਸਾਹਿਬਜ਼ਾਦਿਆਂ ਦਾ ਜੀ, ਜਿਨ੍ਹਾਂ ਸਾਨੂੰ ਇੱਥੇ ਜਨਮ ਦਿੱਤਾ ਹੈ ਪਵਿੱਤਰ ਧਰਤੀ ਤੇ। ਕੋਈ ਲੋਕਾਂ ਦੇ ਇੰਨੇ ਨੁਕਸਾਨ ਹੁੰਦੇ ਨੇ, ਅਸੀਂ ਤੇ ਕਦੇ ਮਾਲਕ ਨੇ ਵਿਖਾਇਆ ਵੀ ਨਹੀਂ। ਖੁਰੇ ਇਹਨਾਂ ਦੀ ਇੰਨੀ ਸ਼ਕਤੀਸ਼ਾਲੀ ਹੈ।
ਤਾਂ ਮਤਲਬ
ਦੁਨੀਆ ਬੜੀ ਸ਼ਰਧਾਲੂ ਹੈ ਜੀ, ਬਾਹਰੋਂ ਬੜੀ ਹੁਣ ਲੋਕੀ ਸ਼ਰਧਾਲੂ ਆਉਂਦੇ ਨੇ, ਪਰ ਲੋਕੀ ਹੁਣ ਵਿੱਚ ਬੱਚੇ ਅਗਾਂਹ ਕਈ ਸ਼ਰਧਾਲੂ ਬੇਹੱਦ ਨੇ, ਆ ਕੇ ਇੰਨੀ ਸੇਵਾ ਕਰਦੇ ਰਾਤ ਨੂੰ ਉੱਥੇ ਬਹੁਤ ਸੇਵਾ ਕਰਦੇ ਨੇ। ਸਾਡੇ ਵੀ ਜਾਂਦੇ ਨੇ ਬੱਚੇ, ਪੜ੍ਹਦੇ ਨੇ ਜਿਹੜੇ ਹੁਣ, ਤੇ ਵਿੱਚ ਵਿੱਚ ਜਿਹੜੇ ਬੱਚੇ ਹੁਣ ਗਲਤ ਖਿਆਲਾਂ 'ਚ ਪੈ ਗਏ, ਨਸ਼ਿਆਂ 'ਚ, ਗਲਤ ਗੱਲ, ਕੇਸ ਵਢਾ ਤੇ। ਅਸੀਂ ਤੇ ਆਉਂਦੇ ਹਾਂ, ਚਾਹੇ ਨਿੱਕੇ ਨੇ ਵਾਲ ਚਾਹੇ ਵੱਡੇ ਨੇ, ਸਿੱਖੀ ਨੂੰ ਨਾ ਸਿੱਖੀ ਬਾਹਰ ਵੀ ਜਾਂਦੇ ਹਾਂ ਤੇ ਸਰਦਾਰ ਜੀ ਬੋਲਦੇ ਨੇ।
ਮਤਲਬ ਆਪਣੇ ਇਲਾਕੇ ਦੇ ਵਿੱਚ ਇਹ ਵੀ ਰੀਤ ਆ ਜਿਹੜੀ ਚੱਲਦੀ ਆ, ਜਿਵੇਂ ਮੰਨ ਲਓ ਭਾਵੇਂ ਕੋਈ ਕੇਸ ਕਤਲ ਕਰਾਉਂਦਾ, ਪਰ ਪੋਹ ਦੇ ਮਹੀਨੇ 'ਚ ਕੋਈ ਕੇਸ ਕਤਲ ਨਹੀਂ ਕਰਾਉਂਦਾ ਹੈ ਨਾ। ਆਪਣੇ ਇਲਾਕੇ 'ਚ ਇਹ ਚੀਜ਼ ਚੱਲਦੀ ਆ।
ਚਾਹੀਦਾ ਤਾਂ ਹੈਗਾ, ਪਰ ਵਿੱਚ ਵਿੱਚ ਨਿਆਣੇ ਅਜੇ ਕਈ ਵਾਰੀ ਕਰਾ ਲੈਂਦੇ ਨੇ ਵਾਲ ਸਿਰ ਦੇ।
ਜ਼ਿਆਦਾਤਰ ਯਾਨੀ ਕਿ ਇਦਾਂ ਚੱਲਦਾ ਆਪਣੇ ਇਲਾਕੇ।
ਹਾਂਜੀ, ਜ਼ਿਆਦਾਤਰ ਸਾਡੇ ਇਲਾਕੇ 'ਚ ਤਾਂ ਇੱਦਾਂ ਹੀ ਆ ਜੀ ਵੀ ਵਾਲ ਨਹੀਂ, ਹਾਂਜੀ, ਕੈਂਚੀ ਨਹੀਂ ਲਵਾਉਣੀ।
ਪੋਹ ਦੇ ਮਹੀਨੇ ਕੋਈ ਕੇਸ ਨਹੀਂ ਹਾਂ।
ਹਾਂਜੀ ਹਾਂਜੀ। ਉਹ ਵੀ ਵੇਖੋ ਹੁਣ 7 ਸਾਲ ਤੇ 9 ਸਾਲ ਦੇ ਅਸੀਂ ਕਹਿਣ ਹੁੰਦੇ ਹਾਂ, ਆਪਾਂ ਗੋਦੀ 'ਚ ਚੱਕੀ ਫਿਰਦੇ ਹਾਂ। ਜਿੰਨਾ ਅੱਜ ਇਹ ਸਿੱਖ ਧਰਮ ਬਣ ਗਿਆ, ਨਹੀਂ ਤੇ ਸਾਰਿਆਂ ਨੇ ਆਪਾਂ ਟੋਪੀਆਂ ਵਾਲੇ ਹੋਣਾ ਸੀ।
ਸਹੀ ਹੈ। ਨਹੀਂ, ਸਾਰਿਆਂ ਦੇ ਹੈਦਰੀ ਨਿਸ਼ਾਨੇ ਝੁੱਲਣਾ ਤੇ ਕੇਸਰੀ ਝੁੱਲਦੇ ਨੇ ਹੁਣ।
ਬਸ ਜੀ, ਬਸ ਜੀ, ਇਹੀ ਹੁਣ ਸਿੱਖੀ ਦੇ ਝੰਡੇ ਝੂਲਦੇ ਰਹਿਣਗੇ ਜਿਵੇਂ ਗੁਰੂ ਗੋਬਿੰਦ ਸਿੰਘ ਦੇ ਰਹਿੰਦੀ ਦੁਨੀਆ ਤੱਕ।
ਏਦਾਂ ਹੀ ਪਰਮਾਤਮਾ ਚੜ੍ਹਦੀ।
ਉਹੀ ਆ, ਨਾ ਕਹੂੰ ਅਬ ਕੀ ਨਾ ਕਹੂੰ ਤਬ ਕੀ, ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਤੋ ਸੁੰਨਤ ਹੋਤੀ ਸਭ ਕੀ।
ਹਾਂਜੀ, ਇਹ ਤਾਂ ਗੱਲ ਸਹੀ ਹੈ ਜੀ, ਇਹ ਤਾਂ ਵਾਕਈ ਉਹਨਾਂ ਦੀ ਗੱਲ ਸਹੀ ਨਿਕਲੀ ਹੈ ਜੀ।
ਸਹੀ ਹੈ।
ਨਹੀਂ ਤਾਂ ਮੁਸਲਮਾਨਾਂ ਨੇ ਆਪਾਂ ਨੂੰ ਸਾਰੇ ਆਪਾਂ ਹੀ ਬਣ ਜਾਣਾ ਸੀ ਆਪ ਵੀ, ਉਹਨਾਂ ਖਲੋਣ ਦੇਣਾ ਸੀ ਆਪਾਂ ਨੂੰ ਕਿਤੇ।
ਸਹੀ ਹੈ।
ਇਹ ਤਾਂ
ਅੱਛਾ, ਮੰਨ ਲਓ ਧਰਮਾਂ ਦੇ ਵਿੱਚ ਵੀ ਜੇ ਆਪਾਂ ਲਾਈਏ, ਜੇ ਮੰਨ ਲਓ ਉਸ ਸਮੇਂ ਜਿਹੜੇ ਸ਼ੇਰ ਮੁਹੰਮਦ ਖਾਨ ਸੀ ਜਿਨ੍ਹਾਂ ਨੇ ਹਾਅ ਦਾ ਨਾਅਰਾ ਮਾਰਿਆ, ਉਹ ਵੀ ਮੁਸਲਮਾਨ ਹੀ ਸੀ। ਮੰਨ ਲਓ ਪੀਰ ਬੁੱਧੂ ਸ਼ਾਹ ਜਿਨ੍ਹਾਂ ਦੇ ਮੁਰੀਦ ਸ਼ਹੀਦ ਹੋਏ ਗੁਰੂ ਸਾਹਿਬ ਦੇ ਨਾਲ, ਜਾਂ ਹੋਰ ਭਾਈ ਗਨੀ ਖਾਂ, ਭਾਈ ਨਬੀ ਖਾਂ ਹੋ ਗਏ, ਮੰਨ ਲਓ ਸਾਰੇ ਦੀਵਾਨ ਮੋਤੀ ਰਾਮ ਮਹਿਰਾ ਜੀ ਹੋ ਗਏ, ਉੱਧਰੋਂ ਗੰਗੂ ਹੋ ਗਿਆ।
ਉਹ ਤਾਂ ਵੇਖੋ ਉਹ ਇਹ ਸਾਰੇ
ਤਾਂ ਮਤਲਬ ਬੁਰਾਈ ਕਿਸੇ 'ਚ ਵੀ ਹੋ ਸਕਦੀ ਹੈ, ਭਾਵੇਂ ਕਿਸੇ ਰੂਪ ਦੇ ਵਿੱਚ, ਕਿਸੇ ਧਰਮ ਦੇ ਵਿੱਚ। ਕਹਿੰਦੇ ਬੁਰਾਈ ਦਾ ਕੋਈ ਧਰਮ ਨਹੀਂ ਹੁੰਦਾ, ਹੈਨਾ?
ਸਹੀ ਗੱਲ ਹੈ।
ਇਹ ਮੋਤੀ ਰਾਮ ਮਹਿਰਾ ਜਿਹੜਾ ਸੀ ਹੁਣ ਰਸੋਈਆ ਬਣ ਕੇ ਉਹਨੂੰ ਦੁੱਧ ਪਿਆਇਆ ਬੱਚਿਆਂ ਨੂੰ, ਤੇ ਟੋਡਰਮੱਲ ਨੇ ਵੇਖ ਲਓ ਮੋਹਰਾਂ, ਉਹ ਵੀ ਤਾਂ ਮੁਸਲਮਾਨ ਹੀ ਹਨ।
ਹੂੰ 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 ਹੂੰ
ਇਹ ਸਾਰੇ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਉਹ ਵੀ ਤੇ ਆਪਣੀ ਸਿੱਖੀ ਪਿੱਛੇ ਹੀ ਉਹਨਾਂ ਵੀ ਇਹਨਾਂ ਦਾ ਕੀਤੀ, ਉਹਨਾਂ ਨੂੰ ਸਜ਼ਾ ਮਿਲੀ।
ਹੂੰ ਸਹੀ ਹੈ। ਤਾਂ ਮਤਲਬ ਜਿਹੜੀ ਤੁਸੀਂ ਕਹੀ ਆ ਭਾਈ ਹਰਪਾਲ ਸਿੰਘ ਨੇ, ਜਿਹੜੇ ਇੱਥੇ ਦੇ ਮੁੱਖ ਗ੍ਰੰਥੀ ਸਾਹਿਬ ਨੇ, ਤਾਂ ਉਹਨਾਂ ਦੀ ਮੈਂ ਸੁਣ ਰਿਹਾ ਸੀ, ਉਹ ਕਹਿੰਦੇ ਜਿਹੜੀ ਜੋਤੀ ਸਰੂਪ ਸਾਹਿਬ ਵਾਲੀ ਜਗ੍ਹਾ ਹੈ ਉਹ ਤਾਂ ਮਹਿੰਗੀ ਹੈਗੀ, ਉਹ ਹੈਗੀ ਆ।
ਹਾਂਜੀ ਹਾਂਜੀ
ਮੰਨ ਲਓ ਭਾਈ ਮੋਤੀ ਰਾਮ ਮਹਿਰਾ ਜੀ, ਉਹਨਾਂ ਨੇ ਦੁੱਧ ਦੇ ਗਲਾਸ ਪਿਲਾਏ ਤੇ ਦੁੱਧ ਪਿਲਾਉਣ ਖਾਤਰ ਉਹਨਾਂ ਨੂੰ ਕੋਹਲੂ ਵਿੱਚ ਪੀੜਿਆ ਗਿਆ।
ਹਾਂਜੀ, ਉਹੀ ਗੱਲ ਕਹਿੰਦਾ ਉਹ ਸਜ਼ਾ।
ਦੁੱਧ ਦੇ ਗਲਾਸ, ਕਹਿੰਦੇ ਦੁੱਧ ਦੇ ਗਲਾਸ ਵੀ ਬੜੇ ਮਹਿੰਗੇ ਵਿਕੇ ਇੱਥੇ ਦਾ।
ਹਾਂਜੀ, ਇਹ ਗੱਲ ਉਹ ਵੀ ਉਹਨਾਂ ਨੂੰ ਵੇਖ ਲਓ ਸਜ਼ਾ ਮਿਲੀ ਵੀ ਤੁਸੀਂ ਦੁੱਧ ਕਿਉਂ ਲਿਆਇਓ ਕਹਿਣ ਦਾ।
ਹੂੰ
ਤੇ ਠੰਡੇ ਬੁਰਜ 'ਚ ਹੁਣ ਤਾਂ ਮਟੇ ਤਾਂ ਇੰਨਾ ਨਵਾਂ ਬਣਾ ਤਾ, ਪੋਹ ਦੇ ਦਿਨਾਂ 'ਚ ਉੱਤੇ ਸੁੱਤੇ ਜਿੱਥੇ ਦਿਖਾਏ ਆ ਨਿੱਕੇ ਨਿੱਕੇ।
ਹੂੰ 140 ਫੁੱਟ ਉੱਚਾ ਸੀ ਕਹਿੰਦੇ ਮੀਨਾਰ ਉਹ ਪੁਰਾਣਾ।
140 ਫੁੱਟ ਹੁਣ ਤਾਂ ਹੈ ਹੀ ਨਹੀਂ, 140 ਫੁੱਟ ਹੁਣ ਤਾਂ 20 ਕੁ ਫੁੱਟ ਉੱਚਾ ਸਾਰਾ ਰਹਿ ਗਿਆ ਜੀ।
ਉਹ 140 ਫੁੱਟ ਉੱਚਾ ਸੀ।
ਹਾਂਜੀ, ਪੁਰਾਣੀ ਇਮਾਰਤ ਵਿੱਚ YouTube 'ਤੇ ਵੇਖੀ ਹੈ ਜੀ, ਦੇਖ ਕੇ ਲੂੰ ਕੰਡੇ ਖੜੇ ਹੁੰਦੇ ਨੇ।
ਹੂੰ ਹੂੰ
ਮਾਤਾ ਗੁਜਰ ਜੀ ਉਹਨਾਂ ਨੂੰ ਲੈ ਕੇ ਉਹ ਵਿਚਾਰੇ ਪਏ ਨੇ ਉੱਤੇ, ਕੋਈ ਰਜਾਈ ਨਹੀਂ, ਕੁਛ ਨਹੀਂ।
ਹੂੰ ਹੂੰ
ਵੇਖੋ ਠੰਡੇ ਬੁਰਜ 'ਚ, ਉਹਦਾ ਨਾਂ ਠੰਡਾ ਬੁਰਜ ਸੀ।
ਹੂੰ ਮੰਨ ਲਓ ਆ ਬੱਚੇ ਨਾਲ ਬੈਠੇ ਨੇ, ਮੰਨ ਲਓ ਉਸ ਹੂੰ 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 ਤਾਂ ਉਹ ਸਮਾਂ ਯਾਦ ਕਰੀਏ, 5 ਤੇ 7 ਸਾਲ ਦੀ ਉਮਰ, ਮੰਨ ਲਓ ਸ਼ਾਇਦ ਇਸੇ ਤਰ੍ਹਾਂ ਦੇ ਮਾਸੂਮ ਹੋਣਗੇ ਨਾ, ਉਹਨਾਂ ਦੀ ਇਹੀ ਉਮਰਾਂ ਸੀਗੀਆਂ।
ਹਾਂਜੀ, ਇਹ ਅੱਜ ਗਏ ਨੇ ਜੀ, 4 ਵਜੇ ਮੱਥਾ ਟੇਕ ਕੇ ਆਏ ਨੇ ਸਵੇਰੇ। ਹਾਂਜੀ, ਇਹ 7 ਸਾਲ ਦੀ ਵੇਖ ਲਓ ਕੀ ਹੈ।
ਮੰਨ ਲਓ ਆਪਾਂ ਬੱਚਿਆਂ ਨੂੰ ਰਜਾਈਆਂ 'ਚ ਰੱਖਦੇ ਹਾਂ, ਵਧੀਆ ਢੱਕ ਕੇ ਰੱਖਦੇ ਹਾਂ, ਕੱਪੜੇ ਜ਼ਿਆਦਾ ਪਵਾਉਂਦੇ ਹਾਂ ਇਹਨਾਂ ਦਿਨਾਂ ਦੇ ਵਿੱਚ ਵੀ
ਹਾਂਜੀ,
ਠੰਡ
ਠੰਡ ਨਾ ਲੱਗ ਜਾਵੇ, ਹੈ ਨਾ? ਤਾਂ ਉਹਨਾਂ ਨੂੰ ਕਿੰਨੇ ਤਸੀਹੇ ਦਿੱਤੇ ਗਏ, ਤਾਂ ਮਹਿਸੂਸ ਕੀ ਕਰਦੇ ਹੋ ਜਦੋਂ ਥੱਲੇ ਪੈਂਦੇ ਹੋ, ਕੀ ਮਹਿਸੂਸ ਕਰਦੇ ਹੋ? ਆਪਣੇ ਬੱਚੇ ਨੇ, ਆਪਾਂ ਆਪਣੇ ਬੱਚਿਆਂ ਨੂੰ ਤੱਤੀ ਵਾਹ ਨਹੀਂ ਲੱਗਣ ਦਿੰਦੇ, ਤਾਂ ਉਹਨਾਂ ਨਾਲ
ਹਾਂਜੀ, ਠੰਡ ਨਾ ਲੱਗੇ ਜੀ ਕਿਸੇ ਨੂੰ ਵੀ, ਆਪਾਂ ਬਚਾਉਂਦੇ ਹਾਂ, ਆਪਾਂ ਨਿੱਘਾ ਕੱਪੜਾ ਦਿੰਦੇ ਵੀ ਇਹਨੂੰ ਬਚੇ, ਠੰਡ ਨਾ ਲੱਗੇ ਬਸ।
ਜੋ ਹੋਇਆ।
ਹਾਂਜੀ।
ਤਾਂ ਮਾਤਾ ਜੀ ਕੀ ਮਹਿਸੂਸ ਕਰਦੇ ਹੋ, ਆਪਣੇ ਨਾਲ ਬੱਚੇ ਬੈਠੇ ਨੇ, ਵਧੀਆ ਕੱਪੜੇ ਪਵਾਏ ਹੋਏ ਨੇ ਆਪਾਂ ਨੇ, ਆਪਾਂ ਨੂੰ ਐਂ ਹੁੰਦਾ ਵੀ ਬੱਚੇ ਨੂੰ ਠੰਡ ਨਾ ਲੱਗ ਜਾਵੇ, ਤਾਂ ਉਸ ਸਮੇਂ ਸਾਹਿਬਜ਼ਾਦਿਆਂ ਨੂੰ ਨਾ ਤਾਂ ਕੱਪੜਾ ਦਿੱਤਾ ਗਿਆ, ਨਾ ਕੋਈ ਖਾਣ ਪੀਣ ਨੂੰ ਦਿੱਤਾ ਗਿਆ, ਨਾ ਕੱਪੜੇ ਪਹਿਨਣ ਨੂੰ ਦਿੱਤੇ ਗਏ, ਉੱਥੇ ਤਾਂ ਤਸੀਹੇ ਦਿੱਤੇ ਗਏ ਉਹਨਾਂ ਨੂੰ।
ਆਹੀ। ਹਾਂਜੀ,
ਹਾਂਜੀ, ਇਹੀ ਸੋਚਦੇ ਆ ਵੀ ਆਪਣੇ ਨਿੱਕੇ ਨਿੱਕੇ ਬੱਚੇ ਨੇ, ਆਪਾਂ ਕਹਿੰਦੇ ਇਹਨਾਂ ਨੂੰ ਤੱਤੀ ਵਾ ਨਾ ਲੱਗੇ, ਨਾ ਇਹਨਾਂ ਨੂੰ ਕਿਸੇ ਪਾਸੇ ਠੰਡ ਲੱਗੇ, ਕਿ ਉਹਨਾਂ ਨੇ ਕਿੰਨੇ ਤਸੀਹੇ ਝੱਗੇ, ਕਿੰਨੀਆਂ ਮਤਲਬ ਮੁਸ਼ਕਲਾਂ ਝੱਗੀਆਂ ਆਪਣੇ ਵਾਸਤੇ।
ਹਾਂਜੀ।
ਸਹੀ ਆ। ਤਾਂ ਤੁਸੀਂ ਕੀ ਕਹੋਗੇ? ਤੁਸੀਂ ਇਹ ਪਰਿਵਾਰ ਮਿਲਾਇਆ ਸਾਨੂੰ, ਤੁਹਾਡਾ ਵੀ ਬੜਾ ਧੰਨਵਾਦ। ਐਦਾਂ ਦੇ ਪਰਿਵਾਰ ਅਸੀਂ ਦੇਖ ਰਹੇ ਸੀ।
ਅਸੀਂ ਤਾਂ ਇਹੀ ਕਹਿੰਦੇ ਆ ਵੀ ਇਹ ਧਰਤੀ ਤੇ ਅਸੀਂ ਜਨਮ ਲੈ ਲਿਆ, ਅਸੀਂ ਬਹੁਤ ਭਾਗਾਂ ਵਾਲੇ ਆ ਵੀ ਜਿਹਨੇ ਫਤਿਹਗੜ੍ਹ ਸਾਹਿਬ ਧਰਤੀ ਤੇ ਜਨਮ ਲਿਆ, ਤਾਂ ਅਸੀਂ ਬਹੁਤ ਭਾਗਾਂ ਵਾਲੇ ਆ।
ਮੰਨ ਲਓ ਫਤਿਹਗੜ੍ਹ ਸਾਹਿਬ ਕੀ ਆ ਤੁਹਾਡੇ ਵਾਸਤੇ? ਜਿਵੇਂ ਮੰਨ ਲਓ ਫਤਿਹਗੜ੍ਹ ਸਾਹਿਬ ਦੀ ਧਰਤੀ ਨੂੰ ਕਿਵੇਂ ਦੇਖਦੇ ਹੋ, ਕੀ ਆ ਤੁਹਾਡੇ ਵਾਸਤੇ?
ਸਾਡੇ ਵਾਸਤੇ ਬਹੁਤ ਵੱਡਾ ਇਤਿਹਾਸ ਹੈ ਫਤਿਹਗੜ੍ਹ ਸਾਹਿਬ ਦਾ, ਜਿੱਥੇ ਵੀ ਛੋਟੇ ਸਾਹਿਬਜ਼ਾਦੇ ਨੀਹਾਂ 'ਚ ਚਿਣੇ ਗਏ ਨੇ। ਵੀ ਅਸੀਂ ਤਾਂ ਬਹੁਤ ਪਵਿੱਤਰ ਧਰਤੀ ਮੰਨਦੇ ਹਾਂ ਵੀ ਇਹ ਬਹੁਤ ਮਹਿੰਗੀ ਜਗ੍ਹਾ ਹੈ ਜਿੱਥੇ ਅਸੀਂ ਵੀ ਆਪਣਾ ਜਨਮ ਲਿਆ ਇੱਥੇ ਧਰਤੀ ਤੇ।
ਸਹੀ ਹੈ। ਤਾਂ ਮੰਨ ਲਓ ਆਪਾਂ ਵੀ ਬੈਠੇ ਆ ਹੁਣ, ਆਹ ਸਟੋਰੀ ਕਰਨ ਆਏ ਆ ਅਸੀਂ, ਵਧੀਆ ਕੱਪੜੇ ਪਾਏ ਹੋਏ ਨੇ, ਸਾਰਾ ਕੁਝ ਪਾਇਆ ਹੋਇਆ। ਇੱਕ ਉਹ ਟਾਈਮ ਸੀ ਅਨੰਦਪੁਰ ਸਾਹਿਬ ਤੋਂ ਚੱਲੇ, ਕਿਤੇ ਠਹਿਰਾਓ ਹੀ ਨਹੀਂ, ਕਿਤੇ ਖਾਣ ਪੀਣ ਨੂੰ ਹੀ ਨਹੀਂ ਕੁਛ, ਕਿਤੇ ਕੋਈ ਸੁੱਖ ਸਹੂਲਤ ਨਹੀਂ।
ਉੱਥੇ ਉਸ ਟਾਈਮ ਤਾਂ ਜੰਗਲਾਂ ਦੇ ਵਿੱਚੋਂ ਆਉਂਦੇ ਸੀ, ਪੈਦਲ ਚੱਲਦੇ ਸੀ।
ਉਸ ਸਮੇਂ ਤਾਂ ਠੰਡ ਵੀ
ਠੰਡ ਵੀ ਬਹੁਤ ਸੀ ਤੇ ਵੀ ਇਹ ਵੀ ਲੱਕੜਾਂ ਬਾਲ ਕੇ ਵੀ ਗੁਜ਼ਾਰਾ ਕਰਦੇ ਸੀ ਰਾਹ 'ਚ ਵੀ। ਉੱਥੇ ਆਸਣ ਵੀ ਉਹਨਾਂ ਨੇ ਦਰਖਤਾਂ ਦੇ ਥੱਲੇ ਲਾ ਲੈਣੇ ਕਰਨੇ, ਨਦੀਆਂ ਵੀ ਪਾਰ ਕਰਨੀਆਂ ਰਾਤ ਨੂੰ।
ਹੁਣ ਤਾਂ ਕਥਾ ਸੁਣਾਉਣੀ ਚਾਹੀਦੀ ਹੈ ਵੀ ਸਾਹਿਬਜ਼ਾਦਿਆਂ ਨੂੰ ਜੰਗਲਾਂ 'ਚ ਹੇਠਾਂ ਜਿੱਥੇ ਗੁਰਦੁਆਰਾ ਨਹੀਂ ਹੁਣ ਬਣਿਆ ਨਿਹੰਗਾਂ ਦਾ, ਵੀ ਉੱਥੇ ਵੀ ਸਿੱਟਦਾ।
ਹਾਂਜੀ,
ਦੀਵਾਨਗੜ੍ਹ ਸਾਹਿਬ।
ਹਾਂ, ਉਹ ਵੇਖ ਲਓ, ਅਸੀਂ ਤੇ ਚਲੋ ਪਾਪੀ ਆ, ਤੇ ਸ਼ੇਰ ਵੇਖ ਲਓ, ਸ਼ੇਰ ਰਖਵਾਲੀ ਬੈਠੇ ਰਹੇ ਨੇ ਉਹਨਾਂ ਦੇ। ਲੋਕੀ ਸ਼ੇਰ ਤੋਂ ਡਰਦੇ ਨੇ, ਸ਼ੇਰ ਉਹਨਾਂ ਦੀ ਰਾਖੀ ਲਈ ਬੈਠੇ। ਉਹ ਕੋਰੇ ਮਹਾਰਾਜ ਦੇ ਕਿਹੜੇ ਕਰਿਸ਼ਮਾ ਚ ਹਨ ਉਹ। ਗੁਰੂ ਤੇਗ ਬਹਾਦਰ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ, ਬੱਚੇ ਵਿੱਚੇ ਵੇਖੋ ਜੀ, ਪੂਰਾ ਪਰਿਵਾਰ ਉਹਨਾਂ ਸਿੱਖੀ ਪਿੱਛੇ ਲਾਤਾ ਹੈ।
ਸਹੀ ਹੈ।
ਤੇ ਸਾਨੂੰ ਹੁਣ ਮਾੜੀ ਮੋਟੀ ਸੇਵਾ ਹੀ ਅਸੀਂ ਤਾਂ ਕਿਤੇ ਆਏ ਨੇ, ਸੱਚੇ ਪਾਤਸ਼ਾਹ ਦਸਾਂ ਨਹੁੰਆਂ ਦੀ ਕਿਰਤ ਕਮਾਈ ਜਿਹੜੀ ਹੈ ਆਪਣੀ ਨੇਕ ਪੱਲੇ ਪਾਏ ਤੇ ਭਲਾ ਹੀ ਕਰੇ ਦੁਨੀਆ ਦਾ, ਸਭ ਦਾ ਮਿਹਰ ਕਰੇ ਸੱਚੇ ਪਾਤਸ਼ਾਹ। ਇਹ ਧਰਤੀ ਦਾ ਤੇ ਮੁੱਲ ਹੀ ਨਹੀਂ ਜੀ ਹੈਗਾ।
ਅਣਮੁੱਲੀ ਧਰਤੀ ਹੈ।
ਅਣਮੁੱਲੀ ਧਰਤੀ ਹੈ ਜੀ।
ਨਾ ਹੀ ਕੋਈ ਮੁੱਲ ਦੇ ਸਕਦਾ ਹੈ।
ਨਾ ਕੋਈ ਦੇ ਸਕਦਾ।
ਹਾਂ, ਇਹ ਤੇ ਅਸੀਂ ਛੋਟੇ ਛੋਟੇ ਹੁੰਦੇ ਸੀ ਉਦੋਂ ਆ ਜਿੱਥੇ ਹੁਣ ਜੋੜਾ ਘਰ ਬਣਿਆ, ਇਹ ਨਿੱਕੀ ਨਿੱਕੀਆਂ ਕੋਠੜੀਆਂ ਬਣੀਆਂ ਸੀ ਪੁਰਾਣੀਆਂ ਇੱਟਾਂ ਦੀਆਂ।
ਅੱਛਾ।
ਇਹ ਤਾਂ ਹੁਣ ਢਾਹ ਕੇ ਹੁਣ ਨਵਾਂ ਬਣਾਤਾ ਸਭ ਕੁਝ ਇਹਨਾਂ ਨੇ, ਨਹੀਂ ਤੇ ਨਿੱਕੇ ਨਿੱਕੇ ਕੋਠੜੀਆਂ ਬਣੀਆਂ ਸੀ ਇੱਥੇ।
ਸਾਹਿਬਜ਼ਾਦਿਆਂ ਦੇ ਜੋਤੀ ਸਰੂਪ ਅਸੀਂ ਆਪ ਵੇਖੇ ਨੇ।
ਅੱਛਾ।
ਦੋਨਾਂ ਸਾਹਿਬਜ਼ਾਦਿਆਂ ਦੇ ਪੈਰ ਉੱਤੇ ਮੰਜ਼ਿਲ ਤੇ ਲੱਗੇ।
ਅੱਛਾ।
ਹਾਂਜੀ, ਉਹ ਤੋਂ ਬਾਅਦ ਢਾਹ ਕੇ ਬਣਾਇਆ, ਪਤਾ ਨਹੀਂ ਹੁਣ।
ਹਾਂ, ਢਾਹ ਕੇ ਬਣਾਇਆ, ਸਾਰਾ ਕੁਝ ਢਾਹ ਕੇ ਬਣਾਇਆ ਇੱਥੇ ਹੁਣ।
ਬਣਾਇਆ, ਪੈਰ ਉੱਪਰ।
ਹਾਂਜੀ।
ਤਾਂ ਮਤਲਬ ਗਿਆਨੀ ਹਰਪਾਲ ਸਿੰਘ ਇਹ ਵੀ ਦੱਸਦੇ ਨੇ ਵੀ ਜਿੱਥੇ ਥੜਾ ਸਾਹਿਬ ਬਣਿਆ ਹੋਇਆ ਜੋਤੀ ਸਰੂਪ ਸਾਹਿਬ, ਉੱਥੇ ਫੁੱਲ ਕਹਿੰਦੇ ਉੱਥੇ ਹੀ ਦੱਬਤੇ ਸੀਗੇ, ਉੱਥੇ ਹੀ ਕਹਿੰਦੇ
ਸੰਸਕਾਰ ਹੋਇਆ ਸੀ, ਸੰਸਕਾਰ ਹੋਇਆ ਜੀ ਉੱਥੇ ਹੀ ਸਭ ਕੁਝ ਹੈ ਜੀ।
ਉਹ ਮੇਰਾ ਜੋਤੀ ਸਰੂਪ ਅਜੇ ਵੀ ਆਪਣੇ ਇੱਕ ਮੁਸਲਮਾਨ ਦੀ ਜਗ੍ਹਾ ਵੀ ਹੈਗੀ ਉੱਥੇ ਅੰਦਰ, ਤੇ ਉਹ ਵੀ ਕਿਸੇ ਨੇ ਢਾਈ ਨਹੀਂ ਹੈਗੀ, ਵੀ ਉਹਦੀ ਮਾਨਤਾ ਉੱਥੇ ਹੁੰਦੀ ਹੈ ਨਾਲ ਹੀ।
ਉਹ ਹੇਠਾਂ ਜਿਹੜੀ ਜਿਹੜੀ ਹੇਠ।
ਹਾਂ, ਹੇਠਾਂ ਜਗ੍ਹਾ ਬਣੀ। ਹਾਂ, ਲੰਗਰ।
ਹਾਂਜੀ ਹਾਂਜੀ, ਉਹ ਵੀ ਹੈਗੀ ਹੈ। ਅਸੀਂ ਤੇ
ਅੱਖੀਂ ਦੇਖਿਆ ਤੁਸੀਂ ਸਾਰਾ ਪੁਰਾਤਨ, ਤੁਹਾਡੇ ਦੇਖਦੇ ਦੇਖਦੇ ਕੀ ਕੀ ਬਦਲਿਆ ਫਤਿਹਗੜ੍ਹ ਸਾਹਿਬ?
ਸਾਡੇ ਤੇ ਅਸੀਂ ਤਾਂ ਪੈਦਲ ਜਾਂਦੇ ਹੁੰਦੇ ਸੀ ਇੱਥੋਂ ਪਿੰਡ ਤੋਂ, ਰਾਹ 'ਚ ਟਿੱਬੇ ਹੁੰਦੇ ਸੀ, ਮੂੰਗਫਲੀ ਲੱਗਦੀ ਸੀ। ਅੱਜ ਜਿਵੇਂ ਮੰਡੋਫਲ ਪਿੰਡ ਹੋਇਆ, ਇਹ ਸਾਰੇ ਟਿੱਬੇ ਸੀ ਇੱਥੇ ਰੇਤਾ ਦੇ, ਇੱਥੇ ਮੂੰਗਫਲੀ ਹੁੰਦੀ ਹੁੰਦੀ ਸੀ।
ਅੱਛਾ।
ਹਾਂਜੀ।
ਟਿੱਬੇ ਸੀਗੇ?
ਹਾਂ, ਟਿੱਬੇ ਸੀ ਸਾਰੇ।
ਇੱਥੇ ਕਿੱਕਰ ਬੜੇ ਹੁੰਦੇ ਆ, ਜਿਹੜੀ
ਪਹਾੜੀ ਕਿੱਕਰ।
ਹਾਂਜੀ।
ਦੂਜੇ ਵੀ ਵੱਡੇ ਵੀ ਆ, ਜਿਹੜੀ ਉਹ ਕੀ ਲੰਘਿਆ ਚੋਆ ਜਾਂ ਨੇੜੇ।
ਹਾਂ ਹਾਂ ਹਾਂ।
ਹਾਂ, ਚੋਆ।
ਚੋਆ।
ਚੋਆ, ਹਾਂਜੀ।
ਹਾਂਜੀ।
ਇਹ ਤੇ ਬਾਅਦ ਉੱਤੇ ਗੁਰਦੁਆਰੇ ਸਾਹਿਬ ਦੇ ਦੁਆਲੇ ਫਿਰ ਕਾਰ ਸੇਵਾ ਵਾਲੇ ਆ ਕੇ ਬਹੁਤ ਇੱਥੇ ਸੁਧਾਰਿਆ।
ਕਾਰ ਸੇਵਾ, ਹਾਂ, ਸੇਵਾ ਬਹੁਤ ਕੀਤੀ।
ਹਾਂਜੀ।
ਤਾਂ ਮਤਲਬ ਜਿਵੇਂ ਜਿਹੜਾ ਉਹ ਚੋਆ ਪਿੱਛੇ ਚੱਲਦਾ, ਉਹ ਕਹਿੰਦੇ ਹੰਸਲਾ ਨਦੀ ਹੁੰਦੀ ਸੀ ਕਦੇ, ਉਹ ਨਦੀ ਉੱਥੋਂ ਵਗਦੀ ਹੁੰਦੀ ਸੀ।
ਉਹ ਤੇ ਹੁਣ ਦੇਖਦੇ ਦੇਖਦੇ ਚੋਆ ਲੋਕਾਂ ਨੇ ਕਬਜ਼ਾ ਕਰ ਲਿਆ ਉਹਨਾਂ ਤੇ, ਚੋਆ ਬੰਦ ਹੋ ਗਿਆ।
ਤੁਹਾਡੇ ਦੇਖਦੇ ਦੇਖਦੇ ਚੋਆ ਕਿੱਡਾ ਕੁ ਸੀ? ਅੱਛਾ। ਹਾਂ।
ਪਾਣੀ ਬਾਹਰ ਨਿਕਲ
ਹੁਣ ਤਾਂ ਹੀ ਪਿੱਛੇ ਪਾਣੀ ਦੀ ਡਾਗ ਲੱਗ ਜਾਂਦੀ ਹੈ ਤੇ ਤਾਂ ਹੀ ਆਲੇ ਦੁਆਲੇ ਕਿਤੇ ਜੋਤੀ ਸਰੂਪ ਗੁਰਦੁਆਰਾ ਸਾਹਿਬ ਦੇ ਪੌੜੀਆਂ ਤੱਕ ਪਾਣੀ ਪਹੁੰਚ ਗਿਆ ਸੀ। ਜੇ ਉਹੀ ਚੋਇਆ ਸਾਫ਼ ਹੋ ਜੇ, ਪ੍ਰਸ਼ਾਸਨ ਕਰਾਵੇ, ਤੇ ਪਾਣੀ ਆਪੇ ਗਾਂਹ ਨਿਕਲ ਜਾਂਦਾ।
ਤਾਂ ਮੰਨ ਲਓ ਉਹ ਚੋਆ ਜਿਹੜਾ ਹੁਣ ਚੋਏ ਦਾ ਰੂਪ ਧਾਰਨ ਕਰ ਗਈ, ਉਹ ਕਹਿੰਦੇ ਹੰਸਲਾ ਨਦੀ ਹੁੰਦੀ ਸੀ ਕਦੇ, ਜਿੱਥੇ ਤੁਸੀਂ ਕਹਿ ਰਹੇ ਸੀ ਭਵਾਨਗੜ੍ਹ ਸਾਹਿਬ ਜਿੱਥੇ ਸ਼ੇਰ ਨੇ ਰਾਖੀ ਕੀਤੀ, ਤਾਂ ਉਸ ਨਦੀ ਦੇ ਕਿਨਾਰੇ ਕਹਿੰਦੇ ਉਹਨਾਂ ਦੀਆਂ ਪਵਿੱਤਰ ਦੇਹਾਂ ਸੀ ਜਿਹੜੀਆਂ ਉਹ ਸੁੱਟ ਦਿੱਤੀਆਂ ਸੀ ਉੱਥੇ ਸ਼ਹੀਦ ਕਰਕੇ।
ਕਿਨਾਰੇ ਜੀ। ਹਾਂਜੀ, ਉੱਥੇ ਹੀ ਸ਼ਹੀਦ ਕਰਕੇ ਨਾ ਉੱਥੇ ਸਿੱਟਤੀਆਂ ਸੀ ਜੀ।
ਹੂੰ
ਆਪਣੇ ਵੱਲੋਂ ਤਾਂ ਸਿੱਟ ਹੀ ਦਿੱਤੀਆਂ, ਪਰ ਦੁੱਖ ਤੇ ਲੱਗਦਾ ਜੀ, ਅਸੀਂ ਹੁਣ ਕਹਿ ਤੇ ਦਿੰਦੇ ਹਾਂ।
ਹੂੰ। ਥੜਾ ਸਾਹਿਬ ਬਣੇ ਹੋਏ ਨੇ ਉੱਥੇ।
ਹਾਂ, ਥੜੇ ਬਣੇ ਜੀ, ਮੈਂ ਆਪ ਅਸੀਂ ਵੇਖਦੇ ਹਾਂ ਜੀ, ਸ਼ੇਰ ਵੀ ਨੇ, ਸਾਹਿਬਜ਼ਾਦਿਆਂ ਦੇ ਥੜੇ ਬਣੇ ਨੇ, ਬੀਬੀ ਆਪਣੇ ਮਾਤਾ ਗੁਜਰ ਕੌਰ ਦਾ ਵੀ ਬਣੇ ਆ।
ਹੂੰ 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 ਹੂੰ। ਸਹੀ। ਹਾਂਜੀ।
ਹਾਂਜੀ ਹਾਂਜੀ ਹਾਂਜੀ।
ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦਾ ਵੀ।
ਇਹ ਆ ਵੀ ਉੱਥੇ ਜਿਹੜੀ ਮਾਨਤਾ ਹੁੰਦੀ ਹੈ ਜਾਂ ਸੁੱਖ ਕੇ ਜਾਵੇ ਕੋਈ ਚੀਜ਼, ਉਹਦੀ ਮਾਨਤਾ ਉਹ ਸੁੱਖਣਾ ਪੂਰੀ ਹੁੰਦੀ ਹੈ ਉੱਥੇ ਬਰਮਾਨਗੜ੍ਹ ਗੁਰਦੁਆਰੇ ਵੀ ਅੰਦਰ, ਹਾਂ ਥੱਲੇ।
ਹਾਂਜੀ। ਹੂੰ। ਭਵਾਨਗੜ੍ਹ। ਹੂੰ
ਹਾਂ ਜੀ।
ਤੁਸੀਂ ਇਹ ਵੇਖੋ, ਸੰਸਕਾਰ ਕਰਨ ਲਈ ਮੁਸਲਮਾਨ ਜਗ੍ਹਾ ਨਹੀਂ ਦਿੰਦੇ।
ਹੂੰ ਹੂੰ
ਉਹਨਾਂ ਦੇ ਭਰਾ ਨੇ ਟੋਡਰ ਮੱਲ ਨੇ ਮੋਹਰਾਂ ਸੋਨਾ ਖੋਰੇ ਕਿਵੇਂ ਕਿੱਥੋਂ ਲਿਆ, ਉੱਥੇ ਮੋਹਰਾਂ ਉਨੀਆਂ ਵਿਛਾਤੀਆਂ, ਫਿਰ ਸੰਸਕਾਰ ਉੱਥੇ ਕਰਿਆ।
ਹੂੰ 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 ਹੂੰ
ਉਹ ਧਰਤੀ ਦਾ ਕੋਈ ਮੁੱਲ ਹੈ?
ਹੂੰ।
ਅਨਮੁੱਲ ਹੈ ਜੀ।
ਸਹੀ ਹੈ, ਜਿੱਥੇ 5 ਤੇ 7 ਸਾਲ ਦੇ ਸਾਹਿਬਜ਼ਾਦਿਆਂ ਦਾ ਖੂਨ ਡੁੱਲਿਆ, ਜਿਹਦੇ ਕਰਕੇ ਮੰਨ ਲਓ ਸਿੱਖੀ, ਅਸੀਂ ਸਿੱਖ ਹਾਂ, ਅਸੀਂ ਦਸਤਾਰਾਂ ਸਜਾਈਆਂ ਹੋਈਆਂ ਨੇ, ਤਾਂ ਉਹਦਾ ਮੁੱਲ ਕੀ ਹੋ ਸਕਦਾ?
ਹਾਂਜੀ
80 ਸਾਲ ਦੀ ਮਾਤਾ ਸੀ।
ਹਾਂਜੀ, ਕੋਈ ਮੁੱਲ ਨਹੀਂ ਜੀ ਉਹਦਾ, ਤੇ ਰਹਿੰਦੀ ਦੁਨੀਆ ਤੇ ਨਾਂ ਰਹੇਗਾ, ਅਗਾਂਹ ਬੱਚੇ ਵੀ ਹਿਸਟਰੀਆਂ ਪੜ੍ਹਨਗੇ।
ਹੂੰ ਹੂੰ ਹੂੰ। ਸਹੀ। ਤਾਂ ਬੱਚੇ, ਬਾਬਾ ਜੀ ਦਾ ਨਾਮ ਆਉਂਦਾ ਤੁਹਾਨੂੰ? ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦਾ ਸਿਖਾਉਂਦੇ ਹੋ?
ਹਾਂ, ਮੇਲੇ ਦਾ ਦੱਸੋ, ਦੱਸੋ,
ਬੋਲਿਓ। ਬੋਲ।
ਬੋਲ ਪੁੱਤ।
ਕਿਲੀ।
ਬਾਬਾ ਜ਼ੋਰਾਵਰ ਸਿੰਘ
ਅੱਜ ਮੱਥਾ ਟੇਕਣ ਕਿੱਥੇ ਗਏ? ਫਤਿਹਗੜ੍ਹ ਸਾਹਿਬ, ਬਾਬਾ ਜੋਰਾ ਸਿੰਘ, ਬਾਬਾ ਫਤਿਹ ਸਿੰਘ ਦੇ ਸ਼ਹੀਦੀ ਜੋੜ ਮੇਲੇ ਤੇ। ਆਕੋ
ਗਏ ਸੀ ਅੱਜ, ਮੱਥਾ ਟੇਕ ਕੇ ਆਏ ਹੋ?
ਹਾਂਜੀ।
ਅੱਛਾ, ਪਤਾ ਉੱਥੇ ਬਾਬਾ ਜੀ ਸ਼ਹੀਦ ਹੋਏ ਸੀ,
ਬਾਬਾ ਜੋ ਤੂੰ ਸਵੇਰੇ ਲਾਈ ਨਹੀਂ ਸੀ?
ਹਾਂਜੀ।
ਬਾਬਾ ਜੋ ਸਾਹਿਬਜ਼ਾਦਿਆਂ ਦੀ ਲਾਈ ਸੀ ਨਾ, ਦੱਸ ਫਿਰ।
ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ। ਸਕੂਲ 'ਚ ਸਿਖਾਉਂਦੇ ਹੁੰਦੇ ਨੇ ਕੁਛ? ਦੱਸਦੇ ਹੁੰਦੇ ਨੇ?
ਪਾਠ।
ਪਾਠ ਸਿਖਾਉਂਦੇ ਹੁੰਦੇ ਨੇ? ਸੁਣਾਇਓ ਪਾਠ ਕਿਹੜਾ ਸਿਖਾਉਂਦੇ ਹੁੰਦੇ ਨੇ,
ਜਪਜੀ ਸਾਹਿਬ ਦਾ।
ਸੁਣਾਇਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੂੰ
ਇੱਕ ਮਕਾਰ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭੀ ਸੱਚ। ਸੋਚੇ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ। ਭੁਖਿਆ ਭੁਖ ਨ ਉਤਰੀ ਜੇ ਬੰਨਾ ਪੂਰੀਆ ਭਾਰ। ਸਹਸ ਸਿਆਣਪਾ ਲੱਖ ਹੋਏ ਤਾਂ ਇਕ ਨਾ ਚੱਲੇ ਨਾਲ। ਕਿਵ ਸਚਿਆਰਾ ਹੋਈਐ ਜਿਵ ਪੂਰੇ ਟੁੱਟੇ ਪਾਲ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ।
ਲਿਖਿਆ ਨਾ।
ਹੁਕਮੀ ਹੋਵਨ ਆਕਾਰ ਹੁਕਮ ਨ ਕਿਹਾ ਜਾਈ। ਹੁਕਮੀ ਹੋਵਨ ਜੀਅ ਹੁਕਮ ਮਿਲੇ ਵਡਿਆਈ। ਹੁਕਮ ਲਿਖ ਦੁਖ ਸੁਖ ਪਾਈਐ ਇਕ ਨਾ ਹੁਕਮੀ ਬਖਸ਼ੀਸ। ਇਕ ਹੁਕਮੀ ਸਦਾ ਪਵਾਈਐ ਨਾਨਕ ਹੁਕਮੀ ਜੇ ਬੁਝੈ ਤਾਂ ਹਉਮੈ ਕਹੇ ਨ ਕੋਇ।
ਬੱਚੇ, ਤੁਹਾਨੂੰ ਪੋਇਟਰੀ ਸਿਖਾਉਂਦੇ ਹੁੰਦੇ ਨੇ ਕੋਈ ਇਦਾਂ ਦੀ, ਸਾਹਿਬਜ਼ਾਦਿਆਂ ਦਾ ਕੋਈ ਸ਼ਬਦ ਆਉਂਦਾ? ਸੁਣਾਇਓ।
ਉਹ ਕਰਾਇਆ ਨਹੀਂ।
ਕਰਾਇਆ ਨਹੀਂ? ਹੋਰ ਕੀ ਕਰਾਉਂਦੇ ਹੁੰਦੇ ਨੇ ਸਕੂਲ 'ਚ ਫਿਰ? ਸ਼ਬਦ ਕੋਈ ਹੋਰ ਪੜ੍ਹਾਉਂਦੇ ਹੁੰਦੇ ਨੇ ਗੁਰਬਾਣੀ ਦਾ?
ਗੁਰਬਾਣੀ ਦਾ ਨਹੀਂ ਪੜ੍ਹਾਉਂਦੇ।
ਇੰਗਲਿਸ਼ ਦੇ ਬਾਅਦ।
ਬੱਚੇ, ਤੁਸੀਂ ਸੁਣਾਓਗੇ ਕੁਛ?
ਮੈਂ ਪਾਠ ਸੁਣਾਉਣਾ।
ਸੁਣਾਇਓ ਪਾਠ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭੀ ਸੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਤੁਸੀਂ ਵੀ ਫਿਰ ਥੱਲੇ ਹੀ ਪੈਂਦੇ ਹੋ? ਤੁਸੀਂ ਨਹੀਂ ਥੱਲੇ। ਤਾਂ ਮੰਨ ਲਓ ਜਿਵੇਂ ਤੁਸੀਂ ਹੁਣ ਇਹ ਬੱਚੇ ਤੁਹਾਡੇ ਨਾਲ ਆ ਕੇ ਬਹਿ ਗਏ, ਇਸੇ ਤਰ੍ਹਾਂ ਫਿਰ ਇਹਨਾਂ ਦੇ ਵਿੱਚ ਵੀ ਅੱਗੇ ਜਾਊਗਾ ਹੈ ਨਾ, ਇਹ ਵੀ ਸੋਚਣਗੇ ਵੀ ਹਾਂ ਸਾਡੇ ਮਾਂ ਪਿਓ ਥੱਲੇ ਪੈਂਦੇ ਨੇ।
ਹਾਂਜੀ।
ਇਹ ਸਾਡੀਆਂ ਪੋਤੀਆਂ ਨੇ ਮਤਲਬ ਕਿ, ਹਾਂਜੀ, ਦੂਜੇ ਵੱਡੇ ਭਾਈ ਸਾਹਿਬ ਦੀਆਂ ਇਹਦੀਆਂ ਮਤਲਬ ਕਿ ਪੋਤੀਆਂ ਨੇ, ਸਾਡੀਆਂ ਆਪਣੀਆਂ, ਹਾਂਜੀ।
ਤਾਂ ਮੰਨ ਲਓ ਇਹ ਵੀ ਸੋਚਣਗੇ ਜੇ ਮੰਨ ਲਓ ਸੋਝੀ ਸੰਭਲ ਗਈ ਹੈ ਨਾ ਵੀ ਸਾਡੇ ਥੱਲੇ ਪੈਂਦੇ ਹੁੰਦੇ ਸੀ।
ਹਾਂਜੀ ਹਾਂਜੀ ਹਾਂਜੀ, ਇਹ ਵੀ, ਹਾਂਜੀ ਹਾਂਜੀ, ਇਹ ਵੀ ਤਾਂ ਇਹੀ ਸੋਚ ਕੇ ਵੀ ਇਹ, ਹਾਂਜੀ।
ਤਾਂ ਕੀ ਕਹਿਣਾ ਚਾਹੁੰਦੇ ਹੋ ਸੰਗਤਾਂ ਨੂੰ ਜਾਂ?
ਅਸੀਂ ਤਾਂ ਬਹੁਤ ਖੁਸ਼ ਹਾਂ। ਜਿਹੜਾ ਪਹਿਲਾਂ ਉੱਥੇ ਸਾਡੀ ਸੰਭਾਲ 'ਚ ਮੱਛੀ ਚੱਲਦੀ ਹੁੰਦੀ ਸੀ ਅਤੇ ਪੰਘੂੜੇ ਭੰਗਾੜੇ ਲੜਾਈਆਂ ਹੁੰਦੀਆਂ, ਬੁਰੇ ਹਾਲ, ਇਹ ਸਭ ਕੁਝ ਨਿੱਲ ਕਰਤਾ ਡੀਸੀ ਸਾਹਿਬ ਨੇ ਸਖਤ, ਅਤੇ ਸਰਕਸਾਂ ਬੰਦ ਹੋ ਗਈਆਂ।
ਸੜਕਾਂ ਬੰਦ ਹੋ ਗਈ।
ਹੁਣ ਜਾਓ ਮੱਥਾ ਟੇਕਣ, ਕਿਸੇ ਦੀ ਘੰਟੇ 'ਚ ਵਾਰੀ ਆਏ, ਦੋ 'ਚ ਆਏ, ਸ਼ਰਧਾ ਨਾਲ ਜਾਂਦੇ ਲੋਕ ਮੱਥਾ ਦੋ ਦੋ ਘੰਟੇ ਖੜ੍ਹ ਕੇ ਵੀ ਟੇਕ ਕੇ ਆਉਂਦੇ ਨੇ।
ਤਾਂ ਫਤਿਹ ਬੁਲਾ ਦਿਓ ਬੇਟਾ।
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਇਹ ਉਹ ਪਰਿਵਾਰ ਸੀ ਜਿਹੜੇ ਪਰਿਵਾਰ ਪੁਰਾਤਨ ਰਵਾਇਤਾਂ ਨੇ ਜਿਹੜੀਆਂ ਸ਼੍ਰੀ ਫਤਿਹਗੜ੍ਹ ਸਾਹਿਬ ਇਲਾਕੇ ਦੇ ਵਿੱਚ ਕੋਈ ਸੰਗਤ ਇਹਨਾਂ ਦਿਨਾਂ ਦੇ ਵਿੱਚ ਜਦੋਂ ਸ਼ਹੀਦੀ ਜੋੜ ਮੇਲਾ ਹੁੰਦਾ, ਪਿੰਡਾਂ ਤੋਂ ਤੁਰ ਕੇ ਸ਼੍ਰੀ ਫਤਿਹਗੜ੍ਹ ਸਾਹਿਬ ਨਤਮਸਤਕ ਹੋਣ ਆਉਂਦੀ ਆ, ਤੇ ਕੋਈ ਸੰਗਤ ਹੈ ਜਿਹੜੀ ਇਸ ਤਰੀਕੇ ਦੇ ਨਾਲ ਜਿਵੇਂ ਅਸੀਂ ਬੈਠੇ ਆ, ਬੈੱਡ ਨਾਲ ਪਿਆ, ਤੁਸੀਂ ਦੇਖ ਸਕਦੇ ਹੋ ਬੈੱਡ ਉਸੇ ਤਰ੍ਹਾਂ, ਤਾਂ ਥੱਲੇ ਆ ਜਿਹੜਾ ਆਸਣ ਨੇ ਜਿਹੜੇ ਉਹ ਥੱਲੇ ਲਾ ਲੈਂਦੇ ਨੇ, ਕਿਉਂਕਿ ਕਹਿੰਦੇ ਸਾਹਿਬਜ਼ਾਦੇ ਇਹਨਾਂ ਦਿਨਾਂ ਦੇ ਵਿੱਚ ਸ਼ਹੀਦ ਹੋਏ ਸੀ ਤੇ ਇਹਨਾਂ ਦਿਨਾਂ ਦੇ ਵਿੱਚ ਪੋਹ ਦੇ ਮਹੀਨੇ ਦੇ ਵਿੱਚ ਲੋਕ ਆਪਣੀ ਸ਼ਰਧਾ ਨੂੰ ਮੁੱਖ ਰੱਖਦੇ ਹੋਏ, ਉਹਨਾਂ ਦੇ ਸਤਿਕਾਰ ਨੂੰ ਮੁੱਖ ਰੱਖਦੇ ਹੋਏ, ਕਿਉਂਕਿ ਸਾਹਿਬਜ਼ਾਦੇ ਸ਼ਹੀਦ ਹੋਏ ਸੀ, ਗੁਰੂ ਸਾਹਿਬ ਦਾ ਸਾਰਾ ਪਰਿਵਾਰ ਵਿਛੜ ਗਿਆ ਸੀ, ਮਾਤਾ ਗੁਜਰ ਕੌਰ ਜੀ ਵਿਛੜ ਗਏ ਸੀ, ਵੱਡੇ ਸਾਹਿਬਜ਼ਾਦੇ ਚਮਕੌਰ ਸਾਹਿਬ ਸ਼ਹੀਦ ਹੋ ਗਏ ਸੀ, ਛੋਟੇ ਸ਼੍ਰੀ ਫਤਿਹਗੜ੍ਹ ਸਾਹਿਬ ਤੇ ਮਾਤਾ ਗੁਜਰ ਕੌਰ ਜੀ, ਤੇ ਗੁਰੂ ਸਾਹਿਬ ਇੱਥੋਂ ਹੁੰਦੇ ਹੋਏ ਦੱਖਣ ਵੱਲ ਚਲੇ ਗਏ ਸੀ। ਤਾਂ ਲੋੜ ਹੈ ਕਿਤੇ ਨਾ ਕਿਤੇ ਉਹਨਾਂ ਪੁਰਾਤਨ ਰਵਾਇਤਾਂ ਜਿਹੜੀਆਂ ਸਾਡੇ ਬਜ਼ੁਰਗਾਂ ਨੇ ਰੱਖੀਆਂ ਹੋਈਆਂ ਨੇ, ਉਹਨਾਂ ਦਾ ਕੋਈ ਮੀਨਿੰਗ ਹੁੰਦਾ, ਕੋਈ ਮਤਲਬ ਹੁੰਦਾ। ਤਾਂ ਲੋੜ ਹੈ ਕਿਤੇ ਨਾ ਕਿਤੇ ਅਜਿਹੀਆਂ ਰਵਾਇਤਾਂ ਜਿਹੜੀਆਂ ਉਹਨਾਂ ਦੇ ਸਤਿਕਾਰ ਨੂੰ ਮੁੱਖ ਰੱਖਦੇ ਹੋਏ ਸਾਡੇ ਬਜ਼ੁਰਗ ਚਲਾਉਂਦੇ ਹੁੰਦੇ ਸੀ, ਸਾਦੇ ਖਾਣੇ ਖਾਂਦੇ ਹੁੰਦੇ ਸੀ, ਸਾਦੇ ਕੱਪੜੇ ਪਹਿਨਦੇ ਹੁੰਦੇ ਸੀ, ਤਾਂ ਉਹ ਰਵਾਇਤਾਂ ਅਸੀਂ ਵੀ ਉਸੇ ਤਰ੍ਹਾਂ ਚੱਲਦੀਆਂ ਰੱਖੀਏ, ਕਿਉਂਕਿ ਉਹਨਾਂ ਦੇ ਪਿੱਛੇ ਮਨੋਰਥ ਜਿਹੜਾ ਹੁੰਦਾ ਉਹ ਸਤਿਕਾਰ ਦਾ ਹੁੰਦਾ। ਤਾਂ ਲੋੜ ਹੈ ਕਿਤੇ ਨਾ ਕਿਤੇ ਇਹ ਦਿਖਾਏ ਆ ਤੁਹਾਨੂੰ, ਸਾਡਾ ਵੀ ਮਨੋਰਥ ਇਹੀ ਆ ਵੀ ਪੁਰਾਤਨ ਰਵਾਇਤਾਂ ਸੀ ਜਿਹੜੀਆਂ ਸਾਹਿਬਜ਼ਾਦਿਆਂ ਦੇ ਸਤਿਕਾਰ ਦੇ ਵਿੱਚ ਲੋਕ ਥੱਲੇ ਪੈਂਦੇ ਸੀ ਤੇ ਉਹ ਅੱਜ ਵੀ ਉਸੇ ਤਰੀਕੇ ਦੇ ਨਾਲ ਪੈ ਰਹੇ ਨੇ। ਕੈਮਰਾ ਪਰਸਨ ਦਵਿੰਦਰ ਦੇ ਨਾਲ ਮੈਂ ਰਾਜਵੀਰ ਸਿੰਘ, pro Punjab TV, Shri Fatehgarh Sahib.